ਬਲਾਚੌਰ ਦੇ ਕਸਬਾ ਮਜਾਰੀ ਬੀਤੀ ਰਾਤ ਸੁਨਿਆਰੇ ਦੀ ਦੁਕਾਨ ਵਿੱਚ ਚੋਰਾਂ ਵੱਲੋਂ ਦੁਕਾਨ ਅੰਦਰ ਦਾਖਲ ਹੋ ਕੇ ਦੁਕਾਨ ਵਿੱਚ ਪਿਆ ਸੋਨਾ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਗਏ ਹਨ ਤੇ ਪੂਰੀ ਦੀ ਪੂਰੀ ਦੁਕਾਨ ਚੋਰਾਂ ਵੱਲੋਂ ਖਾਲੀ ਕਰ ਦਿੱਤੀ ਹੈ। ਸੀਸੀਟੀਵੀ ਕੈਮਰਿਆਂ ਵਿੱਚ 14 ਅਣਪਛਾਤੇ ਵਿਅਕਤੀ ਨਜ਼ਰ ਆ ਰਹੇ ਹਨ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੌਕੇ ਤੇ ਥਾਣਾ ਸਦਰ ਬਲਾਚੌਰ ਦੇ ਮੁੱਖ ਅਫਸਰ ਇੰਸਪੈਕਟਰ ਵਿਕਰਮਜੀਤ ਸਿੰਘ ਤੇ ਡੀਐਸਪੀ ਹੇਮੰਤ ਮਲਹੋਤਰਾ ਤੇ ਐਸਐਸਪੀ ਸਰਬਜੀਤ ਸਿੰਘ ਬਈਆ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਕੀ ਨਾਮ ਆਪਣਾ?
ਮੇਰਾ ਨਾਮ ਪ੍ਰਿੰਸ ਵਰਮਾ ਹੈ ਜੀ।
ਪ੍ਰਿੰਸ ਜੀ, ਕਿਹੜੀ ਦੁਕਾਨ ਆ ਆਪਣੀ?
ਆਹ ਸਾਹਮਣੇ ਹੈ ਜੀ ਆਪਣੀ ਦੁਕਾਨ, ਨਿਊ ਵਰਮਾ ਜੁਐਲਰ ਦੀ।
ਤੇ ਕੀ ਗੱਲਬਾਤ ਹੋਈ ਆ?
ਗੱਲਬਾਤ ਕੋਈ ਮਤਲਬ ਕਿ ਆਪਾਂ ਰਾਤ ਗਏ ਆ ਜੀ 8 ਕੁ ਵਜੇ ਇੱਥੋਂ ਦੁਕਾਨਾਂ ਵਧਾ ਕੇ ਸਾਰੀ ਫੈਮਿਲੀ ਤੇ ਨਾਲ ਅਸੀਂ, ਸਾਨੂੰ 2:30 ਵਜੇ ਕੈਮਰਿਆਂ ਦੇ ਵਿੱਚ ਆ ਰਿਹਾ ਆ ਨਾਲ ਦੇ ਸਾਡੇ ਤਾਂ ਕੈਮਰੇ ਸੀਸੀਟੀਵੀ ਵਗੈਰਾ ਪੱਟ ਕੇ ਲੈ ਗਏ ਜੀ। ਸਾਨੂੰ 6 ਵਜੇ ਕਾਲ ਆਉਂਦੀ ਇੱਥੋਂ ਨਾਲ ਦੇ ਗੁਆਂਢੀਆਂ ਦੀ ਕਿ ਤੁਹਾਡੇ ਦੁਕਾਨਾਂ ਖੁੱਲੀਆਂ ਆ, ਚੋਰੀ ਹੋ ਗਈ ਹੈ ਜੀ। ਅਸੀਂ ਫਿਰ ਆ ਰਹੇ ਹਾਂ ਤੇ ਆ ਕੇ ਦੇਖਿਆ ਸਾਰਾ ਕੁਝ ਹੀ ਲੈ ਗਏ ਜੀ ਚੱਕ ਕੇ ਵਿੱਚੋਂ, ਸੇਫ ਵੀ ਲੈ ਗਏ, ਕੋਈ ਜੈਡ ਸਾਰਾ ਕੁਝ ਕਲੀਅਰ ਕਰ ਗਏ ਜੀ। ਹਾਂਜੀ, ਸਾਰਾ ਕੁਝ A to Z ਜੀ।
ਸਾਰਾ ਕੁਝ ਲੈ ਕੇ ਚੱਲੇ? ਕਿੰਨਾ ਕੁ ਨੁਕਸਾਨ ਹੋਇਆ ਲਗਭਗ?
ਨੁਕਸਾਨ ਹੁਣ ਕੀ ਕਹਿ ਸਕਦੇ ਆ ਜੀ, ਹੁਣ ਸਾਰਾ ਕੁਝ ਇਹ ਵਿੱਚ ਸੀਗਾ ਜੀ, ਜੋ ਜੋ ਸਾਡਾ ਸਮਾਨ ਸੀਗਾ ਵਿੱਚ, ਕਸਟਮਰਾਂ ਦਾ ਸਮਾਨ ਸੀਗਾ ਜੀ, A to Z ਸਾਰਾ ਕੁਝ ਲੈ ਗਏ ਜੀ।
ਤੁਹਾਨੂੰ ਕਿਸੇ ਤੇ ਸ਼ੱਕ ਹੈ ਕੋਈ?
ਨਹੀਂ, ਹਲੇ ਫਿਲਹਾਲ ਕਿਸੇ ਤੇ ਕੋਈ ਸ਼ੱਕ ਨਹੀਂ।
ਕੋਈ ਸੀਸੀਟੀਵੀ ਦੇ ਵਿੱਚ ਕੋਈ ਫੁਟੇਜ ਆਈ ਹੈ ਜਿਹਦੇ ਕਰਕੇ?
ਫੁਟੇਜ ਆ ਰਹੀਆਂ ਆ ਜੀ, ਬਾਕੀ ਦੇਖਦੇ ਆ ਜੀ।
ਕਿੰਨੇ ਆ ਰਹੇ ਉਹਦੇ ਵਿੱਚ?
ਉਹਦੇ ਵਿੱਚ 14 ਬੰਦੇ ਆ ਰਹੇ ਆ ਜੀ।
ਤੇ ਕਾਹਦੇ ਤੇ ਆਏ ਸੀ ਬੰਦੇ ਉਹ ਕੋਈ?
ਫਿਲਹਾਲ ਤਾਂ ਹਜੇ ਪੈਦਲ ਸ਼ੋਅ ਹੋ ਰਹੇ ਆ ਜੀ, ਗੱਡੀ ਕੋਈ ਹਜੇ ਉਹਨਾਂ ਦੀ ਕਵਰ ਨਹੀਂ ਹੋ ਰਹੀ ਹੈ ਜੀ।
ਤੁਹਾਡਾ ਸ਼ਟਰ ਦੇਖਿਆ, ਸ਼ਟਰ ਵੀ ਬਿਲਕੁਲ ਵਿੰਗਾ ਕਰ ਦਿੱਤਾ ਆ।
ਬਿਲਕੁਲ ਜੀ, ਗੱਬੇ ਫਸਾ ਕੇ ਸਿਸਟਮ ਸਾਰਾ ਸੀਗਾ ਜੀ, ਲੌਕ ਸਿਸਟਮ ਸਾਰਾ ਸੀਗਾ, ਜ਼ਿਆਦਾ ਵਧੀਆ ਕੀਤਾ ਹੈਗਾ, ਪਰ ਨਹੀਂ ਕੋਈ ਕੰਮ ਨਹੀਂ ਕੀਤਾ ਜੀ ਉੱਥੇ।
ਪੁਲਿਸ ਆਈ ਹੈ ਹੁਣ ਇਸ ਵੇਲੇ?
ਬਿਲਕੁਲ ਮੌਕੇ ਤੇ ਆ ਗਏ ਜੀ, ਬਹੁਤ ਨਾਲ ਸਾਡਾ ਹੈਲਪ ਕਰ ਰਹੇ ਆ ਜੀ।
ਤੇ ਲੋੜੀਂਦੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਕਹਿੰਦੇ ਜੋ ਸਾਡੇ ਕੋਲ ਹੁੰਦੀ ਕਾਰਵਾਈ ਕਰਾਂਗੇ। ਵੈਸੇ ਕਾਫੀ ਸਾਡੇ ਨਾਲ ਪੁਲਿਸ ਵਾਲੇ ਸਾਰੇ ਸਹਾਇਤਾ ਕਰ ਰਹੇ ਆ ਜੀ, ਕਾਫੀ ਟਾਈਮ ਦੇ ਆ ਕੇ ਸਾਡੇ ਕੋਲ ਖੜੇ ਆ ਜੀ, ਮੌਕੇ ਤੇ ਪੁੱਜੇ ਆ ਜੀ।
ਕੀ ਲੱਗਦਾ ਪੁਲਿਸ ਤੁਹਾਡੀ ਕਾਰਵਾਈ ਵਿੱਚ ਸਾਥ ਦੇ ਰਹੀ ਹੈ ਫਿਰ?
ਦੇਊਗੀ ਜੀ, ਜਿੱਥੇ ਤੱਕ ਲੱਗ ਰਿਹਾ ਉਹਨਾਂ ਤੋਂ ਕਰੂਗੇ ਹੱਲ ਵੱਲ ਜੀ। ਬਹੁਤ ਵਧੀਆ ਹੈ ਜੀ ਪ੍ਰਸ਼ਾਸਨ।
ਕੀ ਅਪੀਲ ਕਰਨਾ ਚਾਹੁੰਦੇ ਹੋ, ਜਿੱਦਾਂ ਧੁੰਦਾਂ ਕਰਕੇ ਠੀਕਰੀ ਪਹਿਰੇ ਡੀਸੀ ਦੇ ਵੀ ਹਦਾਇਤ ਜਾਰੀ ਕੀਤੀ ਹੋਈ, ਠੀਕਰੀ ਪਹਿਰੇ ਲੱਗਣੇ ਚਾਹੀਦੇ ਪਿੰਡਾਂ 'ਚ?
ਲੱਗਣੇ ਚਾਹੀਦੇ ਆ ਜੀ, ਸਾਰਾ ਕੁਝ ਚਾਹੀਦਾ ਜ਼ਰੂਰੀ ਆ, ਬਟ ਸਾਡੀ 14-15 ਸਾਲਾਂ ਦੀ ਦੁਕਾਨ ਦਾ ਸਾਰਾ ਕੁਝ ਲੈ ਗਏ ਜੀ, ਜਿੰਨੀ ਕਮਾਈ ਸੀ ਸਾਰਾ ਕੁਝ ਲੈ ਗਏ ਜੀ, ਸਾਡਾ ਕੁਝ ਸਾਰਾ ਇਕੱਠਾ ਮੱਠਾ ਕਰਕੇ ਲੈ ਗਏ ਜੀ।
ਜੀ ਹਿੰਮਤ ਜੀ, ਇਹ ਮਜਾਰੀ ਪਿੰਡ ਵਿੱਚ ਚੋਰੀ ਹੋਈ ਹੈ, ਜਿਹੜੀ ਜਾਣਕਾਰੀ ਸਾਂਝੀ ਕਰਿਓ।
ਇਹ ਵਰਮਾ ਜੁਐਲਰ ਦੇ ਜੀ, ਪ੍ਰਿੰਸ ਜੁਐਲਰਸ ਨੇ, ਇਹਨਾਂ ਦੇ ਰਾਤ 2 ਕੁ ਵਜੇ, 2:15 ਤੇ ਚੋਰੀ ਹੋਈ ਆ ਤੇ ਕਾਫੀ ਇਹਨਾਂ ਦਾ ਲੈ ਗਏ ਨੇ ਉਹ। ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਕਰਦੇ ਹਾਂ। ਕੋਸ਼ਿਸ਼ ਕਰਾਂਗੇ ਇਹਨੂੰ ਜਲਦੀ ਟ੍ਰੇਸ ਕਰਨ ਦੀ।
ਕਿੰਨੇ ਕੁ ਸੀਗੇ ਜੀ ਚੋਰ ਮਤਲਬ ਕਰਨੇ ਵਾਲੇ?
ਚੋਰ ਜਿਹੜੇ ਸੀਸੀਟੀਵੀ ਤੋਂ ਪਤਾ ਅਰਾਊਂਡ 12 14 ਬੰਦੇ ਇੱਕ ਤਕਰੀਬਨ ਸੀਗੇ ਜਿਹੜੇ ਦਿਖਦੇ ਆ ਵੀ ਆ ਰਹੇ ਆ, ਜਿਨ੍ਹਾਂ ਨੇ ਚੋਰੀ ਕੀਤੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਦੱਸਣਗੇ ਜੀ, ਹੁਣ ਲਿਖਦੇ ਆ, ਉਹਨਾਂ ਦੇ ਜੋ ਪੁੱਛਗਿੱਛ ਕਰਦੇ ਆ, ਕਹਿ ਰਹੇ ਆ ਕਾਫੀ ਜ਼ਿਆਦਾ ਹੋ ਗਿਆ ਲੱਖਾਂ 'ਚ।
ਤੇ ਡੀਸੀ ਸਾਹਿਬ ਵੱਲੋਂ ਵੀ ਹਦਾਇਤ ਜਾਰੀ ਕੀਤੀ ਠਿਕਰੀ ਪਹਿਰੇ ਲਗਾਉਣ ਦੀ ਪਿੰਡਾਂ ਦੇ ਵਿੱਚ।
ਠਿਕਰੀ ਬਾਰੇ ਮੈਂ ਲਿਖਤੀ ਵੀ ਹਦਾਇਤ ਕੀਤੀ ਹੈ ਐਸਐਚਓ ਨੂੰ ਔਰ ਐਸਐਸਐਫ ਵੀ ਕਰਦੀ ਹੈ। ਬਾਕੀ ਪੰਚਾਇਤ ਨੂੰ ਵੀ ਅਸੀਂ ਕਿਹਾ ਹੈ, ਉਹ ਲਵਾਉਂਦੇ ਆ ਠਿਕਰੀ ਚਰ ਇਹਨਾਂ ਨੇ ਲਾਉਣੇ ਆ, ਅਸੀਂ ਤਾਂ ਉਹਨਾਂ ਨੂੰ ਅਰਜ਼ ਕਰ ਸਕਦੇ ਵੀ ਲਾਓ ਤੇ ਹੁਣ ਇਹਨੂੰ ਸਖਤੀ ਨਾਲ ਲਵਾਉਂਦੇ ਆ ਜੀ।
ਧੁੰਦਾਂ ਕਰਕੇ ਅਕਸਰ ਚੋਰੀ ਦੀ ਵਾਰਦਾਤ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੁਣ ਕੀ ਅਗਲੀ ਕੀ ਕਾਰਵਾਈ ਕਰ ਰਹੇ ਹੋ?
ਤੇ ਟੀਮਸ ਬਣਾ ਰਹੇ ਆ ਜੀ ਅਸੀਂ। ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਆ, ਉਹਨਾਂ ਦੇ ਮੁਤਾਬਕ ਅਸੀਂ 100% ਕੋਸ਼ਿਸ਼ ਕਰਾਂਗੇ ਇਹਨੂੰ ਟ੍ਰੇਸ ਕਰਨ ਦੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।